ਸੁਖੀ ਰਹਿਣ ਦੇ ਤਰੀਕੇ। ਇੱਜ਼ਤ ਕਰੋ, ਇੱਜ਼ਤ ਪਾਓ। ਪਹਿਲਾਂ ਸੋਚੋ, ਫਿਰ ਬੋਲੋ। ਆਪਣੀ ਗਲਤੀ ਮੰਨਣਾ ਸਿੱਖੋ। ਸਲਾਹ ਸਭ ਨਾਲ, ਪਰ ਫੈਸਲਾ ਆਪ ਲਵੋ। ਆਪਣਾ ਕੰਮ ਸਦਾ ਮਿਹਨਤ ਨਾਲ ਕਰੋ। ਬਿਨਾਂ ਜ਼ਰੂਰਤ ਖਰੀਦਦਾਰੀ ਨਾ ਕਰੋ। ਬਿਨਾਂ ਕਾਰਨ ਦੂਜਿਆਂ ਦੇ ਝਗੜੇ 'ਚ ਨਾ ਪਵੋ। ਹਰ ਹਾਲ 'ਚ ਸੰਤੁਸ਼ਟ ਰਹੋ। ਰੋਜ਼ਾਨਾ ਪਰਮਾਤਮਾ ਦਾ ਸਿਮਰਨ ਕਰੋ। ਲੋਕ ਕੀ ਕਹਿਣਗੇ? ਪਹਿਲੇ ਦਿਨ ਹੱਸਣਗੇ, ਦੂਜੇ ਦਿਨ ਮਜ਼ਾਕ ਉਡਾਉਣਗੇ, ਤੀਜੇ ਦਿਨ ਚੁੱਪ ਕਰ ਜਾਣਗੇ ਤੇ ਚੌਥੇ ਦਿਨ ਭੁੱਲ ਜਾਣਗੇ। ਇਸ ਲਈ ਲੋਕਾਂ ਦੀ ਪਰਵਾਹ ਨਾ ਕਰੋ। ਉਹ ਕਰੋ ਜੋ ਤੁਹਾਨੂੰ ਸਹੀ ਲੱਗਦਾ ਹੈ, ਜੋ ਤੁਸੀਂ ਕਰਨਾ ਚਾਹੁੰਦੇ ਹੋ ਤੇ ਜਿਸ ਨਾਲ ਤੁਹਾਨੂੰ ਖੁਸ਼ੀ ਮਿਲਦੀ ਹੈ। ਯਾਦ ਰੱਖਣਾ, ਜ਼ਿੰਦਗੀ ਤੁਹਾਡੀ ਹੈ, ਲੋਕਾਂ ਦੀ ਨਹੀਂ। ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ਼ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਲੋਕ ਤੁਹਾਡੀਆਂ ਨੇਕੀਆਂ ਨਹੀਂ, ਕਮਜ਼ੋਰੀਆਂ ਗਿਣਦੇ ਨੇ। ਇਸ ਲਈ ਆਪਣੇ ਆਪ ਨਾਲ ਸੱਚੇ ਰਹੋ, ਦੁਨੀਆ ਨੂੰ ਸਾਬਿਤ ਕਰਨ ਦੀ ਕੋਈ ਲੋੜ ਨਹੀਂ। ਕਿਸੇ ਦੂਜੇ ਘਰ ਵਿੱਚ ਦਖਲਅੰਦਾਜ਼ੀ ਕਰਨੀ ਤੁਹਾਡਾ ਆਪਣਾ ਸੁੱਖ-ਚੈਨ ਖੋਹ ਲੈਂਦੀ ਹੈ। ਕਿਸੇ ਦੂਸਰੇ 'ਤੇ ਬਹੁਤਾ ਰੋਅਬ ਪਾਉਣ ਨਾਲ ਤੁਸੀਂ ਆਪਣੀ ਕਦਰ ਗਵਾ ਲੈਂਦੇ ਹੋ। ਕਿਸੇ ਦਾ ਅਪਮਾਨ ਕਰਕੇ ਆਪਣੇ ਦਿਲ ਨੂੰ ਖੁਸ਼ ਕਰਨਾ ਤੁਹਾਡੀ ਆਪਣੀ ਹੀ ਇੱਜ਼ਤ ਘਟਾਉਂਦਾ ਹੈ। ਗੁੱਸੇ ਵਿੱਚ ਬੋਲਿਆ ਗਿਆ ਇੱਕ ਕਠੋਰ ਸ਼ਬਦ 100 ਚੰਗਿਆਈਆਂ 'ਤੇ ਪਾਣੀ ਫੇਰ ਦਿੰਦਾ ਹੈ। ਧੰਨਵਾਦ। ਮੰਜਿਆਂ 'ਤੇ ਬਹਿੰਦੇ ਸੀ, ਕੋਲ-ਕੋਲ ਰਹਿੰਦੇ ਸੀ। ਸੋਫੇ ਬੈੱਡ ਆ ਗਏ ਨੇ, ਦੂਰੀਆਂ ਵਧਾ ਗਏ ਨੇ। ਛੱਤਾਂ 'ਤੇ ਨਾ ਸੌਂਦੇ ਹੁਣ, ਬਾਤਾਂ ਵੀ ਨਾ ਪਾਉਂਦੇ ਹੁਣ। ਵਿਹੜੇ ਵਿੱਚ ਰੁੱਖ ਸਨ, ਸਾਂਝੇ ਦੁੱਖ-ਸੁੱਖ ਸਨ। ਬੂਹਾ ਖੁੱਲ੍ਹਾ ਰਹਿੰਦਾ ਸੀ, ਰਾਹੀ ਵੀ ਆ ਬਹਿੰਦਾ ਸੀ। ਕਾਂ ਵੀ ਕੁਰਲਾਉਂਦੇ ਸੀ, ਪ੍ਰਾਹੁਣੇ ਵੀ ਆਉਂਦੇ ਸੀ। ਸਾਈਕਲ ਹੀ ਕੋਲ ਸੀ, ਤਾਂ ਵੀ ਮੇਲ-ਜੋਲ ਸੀ। ਰਿਸ਼ਤੇ ਨਿਭਾਉਂਦੇ ਸਾਂ, ਰੁੱਸਦੇ ਮਨਾਉਂਦੇ ਸਾਂ। ਪੈਸਾ ਭਾਵੇਂ ਘੱਟ ਸੀ, ਮੱਥੇ 'ਤੇ ਨਾ ਵੱਟ ਸੀ। ਕੰਧਾਂ ਕੋਲੇ ਕੱਚੇ ਸਨ, ਸਾਕ ਸਾਰੇ ਸੱਚੇ ਸਨ। ਸ਼ਾਇਦ ਕੁਝ ਪਾਇਆ ਹੈ, ਬਹੁਤਾ ਤਾਂ ਗਵਾਇਆ ਹੈ। ਇੱਕ ਪਿੰਡ 'ਚ ਤਿੰਨ ਔਰਤਾਂ ਖੂਹ 'ਤੇ ਪਾਣੀ ਭਰ ਰਹੀਆਂ ਸਨ। ਉਦੋਂ ਹੀ ਇੱਕ ਔਰਤ ਦਾ ਮੁੰਡਾ ਕੋਲੋਂ ਦੀ ਲੰਘਿਆ। ਉਹਨੇ ਆਪਦੀ ਮਾਂ ਨੂੰ ਦੇਖਿਆ ਤੇ ਚਲਾ ਗਿਆ। ਉਸ ਦੀ ਮਾਂ ਬੋਲੀ, "ਉਹ ਦੇਖੋ ਮੇਰਾ ਮੁੰਡਾ ਇੰਗਲਿਸ਼ ਮੀਡੀਅਮ 'ਚ ਪੜ੍ਹਦਾ।" ਥੋੜ੍ਹੀ ਦੇਰ ਬਾਅਦ ਦੂਜੀ ਦਾ ਮੁੰਡਾ ਆਇਆ, ਉਹਨੇ ਵੀ ਦੇਖਿਆ ਤੇ ਚਲਾ ਗਿਆ। ਉਹਦੀ ਮਾਂ ਨੇ ਵੀ ਕਿਹਾ, "ਮੇਰਾ ਮੁੰਡਾ CBSE 'ਚ ਪੜ੍ਹਦਾ।" ਇੰਨੇ ਚਿਰ 'ਚ ਤੀਜੀ ਦਾ ਮੁੰਡਾ ਆਇਆ, ਉਹਨੇ ਆਪਦੀ ਮਾਂ ਨੂੰ ਦੇਖਿਆ ਤੇ ਉਸਨੇ ਉਸਦੇ ਕੋਲ ਜਾ ਕੇ ਘੜਾ ਸਿਰ 'ਤੇ ਚੁੱਕ ਲਿਆ ਤੇ ਆਪਦੀ ਮਾਂ ਨੂੰ ਕਿਹਾ, "ਚੱਲ ਮਾਂ, ਘਰ ਚੱਲੀਏ।" ਜਾਂਦੀ-ਜਾਂਦੀ ਮਾਂ ਨੇ ਕਿਹਾ, "ਮੇਰਾ ਮੁੰਡਾ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ।" ਮਾਂ ਦੇ ਚਿਹਰੇ 'ਤੇ ਅਲੱਗ ਹੀ ਨੂਰ ਦੇਖ ਕੇ ਬਾਕੀ ਔਰਤਾਂ ਦੀਆਂ ਨਜ਼ਰਾਂ ਝੁਕ ਗਈਆਂ। ਸਾਨੂੰ ਇਸ ਤੋਂ ਇਹ ਸਿੱਖਿਆ ਮਿਲਦੀ ਹੈ, ਲੱਖਾਂ ਖਰਚ ਕਰਕੇ ਵੀ ਸੰਸਕਾਰ ਨਹੀਂ ਖਰੀਦੇ ਜਾ ਸਕਦੇ। ਇੱਕ ਵਾਰ ਸਾਰੇ ਪਿੰਡ ਵਾਸੀਆਂ ਨੇ ਮੀਂਹ ਲਈ ਅਰਦਾਸ ਕਰਨ ਦਾ ਫੈਸਲਾ ਕੀਤਾ। ਅਰਦਾਸ ਸਮੇਂ ਸਾਰੇ ਇਕੱਠੇ ਹੋਏ, ਪਰ ਸਿਰਫ਼ ਇੱਕ ਹੀ ਬੱਚਾ ਨਾਲ ਛੱਤਰੀ ਲੈ ਕੇ ਆਇਆ ਸੀ। ਇਹ ਹੈ ਵਿਸ਼ਵਾਸ। ਜਦੋਂ ਤੁਸੀਂ ਹਵਾ ਵਿੱਚ ਇੱਕ ਸਾਲ ਦੇ ਬੱਚੇ ਨੂੰ ਉਛਾਲਦੇ ਹੋ ਤਾਂ ਉਹ ਹੱਸਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਤੁਸੀਂ ਉਸ ਨੂੰ ਫੜ ਲਵੋਗੇ। ਇਹ ਹੈ ਭਰੋਸਾ। ਹਰ ਰਾਤ ਸੌਣ ਸਮੇਂ ਸਾਨੂੰ ਸਵੇਰ ਤੱਕ ਜਿਉਂਦੇ ਰਹਿਣ ਦਾ ਕੋਈ ਭਰੋਸਾ ਨਹੀਂ ਹੁੰਦਾ, ਪਰ ਫਿਰ ਵੀ ਅਸੀਂ ਸਵੇਰ ਲਈ ਅਲਾਰਮ ਲਗਾਉਂਦੇ ਹਾਂ। ਇਹ ਹੈ ਉਮੀਦ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ।